ਬਾਬਾ ਜੀ ਇੱਧਰ ਆਓ, ਇੱਧਰ ਆਓ, ਇੱਧਰ ਆਓ, ਇੱਧਰ ਆਓ, ਇੱਧਰ ਆਓ, ਇੱਧਰ ਆਓ। ਬਾਬਾ ਕਿੱਧਰ ਜਾ ਰਹੇ ਹੋ?
ਬਾਊ ਜੀ ਕਿੱਧਰ ਪਾਸੇ ਸੜਕ ਬਾਹਰ ਗਏ, ਟੋਏ ਟਿੱਬੇ, ਪਾਣੀ ਕਿੰਨਾ ਭਰਿਆ, ਬੁਰੇ ਹਾਲ ਬਣ ਕੇ ਦਿਹਾੜੇ। ਪੈਰਾਂ ਦੀ ਲੱਗੀ ਹੈ, ਹੱਥੇ ਲੱਗੀ ਹੈ ਮਾੜੀ ਆ ਦੇਖੋ।
ਆਓ ਬੈਠੋ, ਆਓ ਆਓ ਆਓ।
ਆ ਬਸ ਕੋਈ ਨਹੀਂ ਬਾਊ, ਜਿਉਂਦਾ ਰਹਿ ਕਾਕਾ, ਤੂੰ ਮੈਨੂੰ ਬਚਾ ਲਿਆ।
ਨਹੀਂ ਆਓ ਬੈਠੋ ਬੈਠੋ। ਨਾ ਨਾ ਬਾਬਾ, ਸਾਡਾ ਕੰਮ ਹੈ ਬਚਾਉਣਾ ਤੇ ਸਮਾਰਟ ਸਿਟੀ ਦਿਖਾਣਾ।
ਇਹ ਸਮਾਰਟ ਸਿਟੀ ਹੈ ਜੀ ਲੁਧਿਆਣੇ ਦੀ।
ਹਾਂ
ਸਾਡੇ ਮੁੰਡੀਆ ਸਾਹਿਬ ਦੀ ਪੂਰੀ ਪੂਰੀ ਕਿਰਪਾ ਸਾਡੇ ਤੇ, ਜਿਨ੍ਹਾਂ ਨੇ ਇਹ ਇਹ ਹਲਕੇ ਦਾ ਹਾਲ ਬਣਾਇਆ ਹੋਇਆ ਬਾਊ ਜੀ।
ਹਾਂ ਹਾਂ, ਹਾਲਾਤ ਬੜੇ ਮਾੜੇ ਨੇ।
ਬਸ ਹੋਰ ਕੀ, ਹਾਲਾਤ ਬਹੁਤ ਮਾੜੇ ਆ ਜੀ।
ਜੀ ਬਹੁਤ ਮਾੜੇ ਹਾਲਾਤ ਨੇ। ਚਾਰ ਸਾਲ ਹੋ ਗਿਆ ਰੋਡ ਪੱਟੀ ਗਈ ਨੂੰ, ਚਾਰ ਸਾਲਾਂ ਦੇ ਵਿੱਚ ਕਿਸੇ ਨੇ ਕੋਈ ਉੱਤਾ ਨਹੀਂ ਚੱਕਿਆ ਹੈਗਾ।
ਹਾਂ
ਜੇ ਕੋਈ ਐਕਸ਼ਨ ਲੈਂਦੇ ਆ ਤਾਂ ਕਹਿੰਦੇ ਆ ਪਰਚੇ ਕਰਾ ਦਾਂਗੇ, ਜੇ ਕਰ ਦਾਂਗੇ, ਧਮਕੀਆਂ ਵੀ ਬੜੀਆਂ ਆਉਂਦੀਆਂ ਨੇ। ਕੋਈ ਗਾਹਕ ਨਹੀਂ ਵੜਦਾ ਦੁਕਾਨ ਤੇ ਆ ਕੇ, ਸ਼ੀਸ਼ੇ ਟੁੱਟਦੇ ਆ ਪੱਥਰ ਵੱਜ ਵੱਜ ਕੇ, ਚਾਰ ਚਾਰ ਵਾਰੀ ਸ਼ੀਸ਼ੇ ਟੁੱਟ ਗਿਆ ਤਕਰੀਬਨ ਜੀ।
ਨਹੀਂ, ਇਹ ਬਾਬਾ ਜਦੋਂ ਹੁਣ ਡਿੱਗ ਕੇ ਕਦੀ ਸਿਰ ਤੇ ਚੋਟ ਲੱਗਦੀ, ਕਿੱਥੇ ਲੱਗਦੀ ਵੀ ਜ਼ਿੰਮੇਦਾਰ ਕੌਣ ਹੁੰਦਾ?
ਜ਼ਿੰਮੇਵਾਰ ਸਰਕਾਰ ਹੈ ਜੀ,
ਵੀ ਉਹ ਤੁਹਾਡੇ ਤੇ ਪਰਚੇ ਕਰਾਉਣ ਨੂੰ ਬੈਠੀ ਹੈ, ਤੁਸੀਂ ਕਹਿ ਰਹੇ ਹੋ।
ਉਹ ਸਾਡੇ ਤੇ ਪਰਚੇ ਕਰਾਉਣ ਨੂੰ ਬੈਠੀ ਹੈ ਜੀ।
ਅੱਛਾ ਫੇਰ ਕਹਿੰਦੇ ਵੋਟਾਂ ਆ ਗਈਆਂ, ਵੋਟਾਂ ਲੰਘਾ ਲੈ।
ਕਰਦੇ ਕਰਦੇ ਜੀ ਇਹਨਾਂ ਨੇ ਆਹ ਚਾਰ ਸਾਲ ਦਾ ਟਾਈਮ ਖਾ ਲਿਆ ਵਾ ਤੇ ਦੋ ਤਿੰਨ ਸਾਲ ਤਾਂ ਇਹਨਾਂ ਦੀ ਸਰਕਾਰ ਆਈ ਨੂੰ ਵੀ ਹੋ ਗਏ ਆ ਜੀ ਤਕਰੀਬਨ, ਤੇ ਚਾਰ ਸਾਲ ਉਹਦਾ ਰੋਡ ਪੱਟੀ ਹੋਈ ਨੂੰ ਵੀ ਹੋ ਗਏ ਆ। ਵੀ ਇੰਨਾ ਟਾਈਮ ਮੰਗਣ ਦੇ ਬਾਵਜੂਦ ਜਾਂ ਤੁਹਾਡੇ ਕੋਲੇ ਪੱਚੀ ਲੱਖ ਆ ਗਿਆ, ਤੁਸੀਂ ਆਲਰੇਡੀ ਕੰਮ ਤਾਂ ਸ਼ੁਰੂ ਕਰਵਾਓ।
ਹਾਂ
ਇੱਥੇ ਸਾਰੇ ਮੋਤਬਰ ਹੀ ਨੇ, ਜਿੰਨੇ ਮੋਤਬਰ ਕਹਿੰਦੇ ਸੀ ਪੈਸੇ ਇਕੱਠੇ ਕਰਕੇ ਪਿਛਲੀ ਵਾਰੀ ਆ ਪਵਾਦਾ, ਉਤੋਂ ਹੋਰ ਗੰਦ ਪੈ ਗਿਆ।
ਹਾਂ
ਐਮਐਲਏ ਸਾਹਿਬ ਪਹਿਲਾਂ ਆਏ, ਕਹਿੰਦੇ ਪੰਤਾਲੀ ਦਾ ਟਾਈਮ ਦਿਓ ਮੈਨੂੰ, ਮੈਂ ਸੜਕ ਬਣਾ ਦੂੰਗਾ। ਫੇਰ ਦੁਬਾਰਾ ਇੱਥੇ ਆਏ, ਫੇਰ ਕਹਿੰਦੇ ਮੈਨੂੰ ਤਿੰਨ ਮਹੀਨੇ ਦਾ ਟਾਈਮ ਦਿਓ।
ਹੂੰ
ਉਹ ਤਿੰਨ ਮਹੀਨੇ ਵੀ ਲੰਘ ਗਏ। ਆ ਸਾਡੀ ਨਾਲ ਹੈਵਨ ਸਿਟੀ ਆ, ਜਾ ਕੇ ਦੇਖ ਲਓ ਪਾਣੀ ਪਾਣੀ ਖੜਾ ਇੱਥੇ, ਤਿੰਨ ਚਾਰ ਸਕੂਲ ਪੈਂਦੇ ਨੇ।
ਸ਼੍ਰੋਮਣੀ ਅਕਾਲੀ ਦਲ ਦੇ ਟਾਈਮ 'ਤੇ ਇਹ ਰੋਡ ਬਣਿਆ ਸੀਗਾ। ਸਰਦਾਰ ਸਿੰਘ ਢਿੱਲੋਂ ਸਾਹਿਬ ਨੇ ਰੋਡ ਬਣਵਾਇਆ ਸੀਗਾ, ਉਦੋਂ ਬਣਿਆ, ਉਸ ਤੋਂ ਬਾਅਦ ਇਹ ਟੁੱਟ ਗਿਆ।
ਹਾਂਜੀ।
ਉਸ ਤੋਂ ਬਾਅਦ ਪੰਜ ਸਾਲ ਸਰਕਾਰ ਕਾਂਗਰਸ ਦੀ ਆਈ, ਉਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ।
ਉਹ ਮੈਡਮ ਬੜੇ ਖਾਬ ਦਿਖਾਉਂਦੀ ਸੀਗੀ, ਮੈਡਮ ਵੀ ਬੜੇ ਖਾਬ ਦਿਖਾਉਂਦੀ ਸੀਗੀ।
ਹਾਂਜੀ, ਆ ਮੈਡਮ ਵੀ ਸਾਰੇ ਖਾਬ ਹੀ ਦਿਖਾਉਂਦੇ ਜੀ ਇੱਥੇ, ਜਿੰਨੇ ਵੀ ਜਿੰਨੇ ਵੀ ਆਏ ਖਾਬ ਹੀ ਦਿਖਾਉਂਦੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ ਤੁਹਾਡਾ ਸਵਾਗਤ ਕਰਦਾ Ludhiana ਦੀ ਸਮਾਰਟ ਸਿਟੀ ਹੁੱਡਲ ਚੌਂਕ ਵਿੱਚ। ਸਵਾਗਤ ਇਸ ਕਰਕੇ ਕਰਦਾ ਕਿ ਸਮਾਰਟ ਸਿਟੀ ਦੇ ਦਾਅਵੇ ਕਰਨ ਵਾਲੇ Ludhiana ਸ਼ਹਿਰ ਦੇ ਉਦੋਂ ਦਾਅਵੇ ਖੋਖਲੇ ਹੁੰਦੇ ਜਦੋਂ ਮਿੰਟਾਂ ਸਕਿੰਟਾਂ ਦੀ ਬਾਰਿਸ਼ ਪਵੇ ਤਾਂ ਹੁੱਡਲ ਚੌਂਕ ਦਾ ਹਾਲ ਇੰਨਾ ਮਾੜਾ ਹੋ ਜਾਂਦਾ ਜਿੱਥੇ ਦੁਕਾਨਦਾਰ ਦੁਕਾਨਦਾਰੀ ਕਰਨ ਤੋਂ ਪਰੇਸ਼ਾਨ ਹੈ। ਲੇਕਿਨ ਇਹ ਤਸਵੀਰ ਤੁਹਾਨੂੰ ਮੈਂ ਦਿਖਾ ਰਿਹਾ ਵਾਂ, ਤਸਵੀਰ ਤੁਹਾਨੂੰ ਮੈਂ ਦਿਖਾ ਰਿਹਾ, ਜਿਹੜੀ ਤਸਵੀਰ ਤੁਸੀਂ ਦੇਖ ਰਹੇ ਹੋ ਵੱਡੇ ਵੱਡੇ ਸਵਿਮਿੰਗ ਪੂਲ ਜਿਹੜੇ ਬਣੇ ਹੋਏ ਨੇ, ਉਹ ਤਸਵੀਰ ਇਸ ਕਰਕੇ ਦਿਖਾਈ ਜਾ ਰਹੀ ਹੈ ਕਿ ਇੱਥੇ ਬਜ਼ੁਰਗ ਵੀ ਜਿਹੜੇ ਨੇ ਉਹ ਬਾਬਾ ਜੀ ਬਾਬਾ ਜੀ ਬਾਬਾ ਜੀ ਉਹ ਬਾਬਾ ਜੀ ਇੱਧਰ ਆਓ, ਇੱਧਰ ਆਓ, ਇੱਧਰ ਆਓ, ਇੱਧਰ ਆਓ, ਇੱਧਰ ਆਓ, ਇੱਧਰ ਆਓ। ਬਾਬਾ ਕਿੱਧਰ ਜਾ ਰਹੇ ਹੋ?
ਬਾਊ ਜੀ ਕਿੱਧਰ ਪਾਸੇ ਸੜਕ ਬਾਹਰ ਗਏ, ਟੋਏ ਟਿੱਬੇ, ਪਾਣੀ ਕਿੰਨਾ ਭਰਿਆ, ਬੁਰੇ ਹਾਲ ਬਣ ਕੇ ਦਿਹਾੜੇ। ਸਾਰੀ ਦੁਕਾਨਾਂ ਦਾ ਬੇੜਾ ਗਰਕ ਹੋਇਆ, ਸਾਰੇ ਰੋਂਦੇ ਨੇ ਵਿਚਾਰੇ ਜੀ। ਕਿਹੜੇ ਦੁਕਾਨ ਦਾ ਕੰਮ ਕਰ ਲੈ, ਪੈਰਾਂ ਦੀ ਲੱਗੀ ਹੈ, ਹੱਥੇ ਲੱਗੀ ਹੈ ਮਾੜੀ ਆ ਦੇਖੋ।
ਲੱਗੀ ਤਾਂ ਨਹੀਂ ਤੁਹਾਡੇ? ਆਓ ਬੈਠੋ, ਆਓ ਆਓ ਆਓ।
ਆ ਬਸ ਕੋਈ ਨਹੀਂ ਬਾਊ, ਜਿਉਂਦਾ ਰਹਿ ਕਾਕਾ, ਤੂੰ ਮੈਨੂੰ ਬਚਾ ਲਿਆ।
ਨਹੀਂ ਆਓ ਬੈਠੋ ਬੈਠੋ। ਨਾ ਨਾ ਬਾਬਾ, ਸਾਡਾ ਕੰਮ ਹੈ ਬਚਾਉਣਾ ਤੇ ਸਮਾਰਟ ਸਿਟੀ ਦਿਖਾਣਾ। ਸਮਾਰਟ ਸਿਟੀ ਹੈਗੀ ਹੈ ਇਹ, ਸੋਹਣੀ ਸਿਟੀ ਹੈ।
ਹਾਂਜੀ, ਇਹ ਸਮਾਰਟ ਸਿਟੀ ਹੈ ਜੀ ਲੁਧਿਆਣੇ ਦੀ।
ਹਾਂ
ਸਾਡੇ ਮੁੰਡੀਆ ਸਾਹਿਬ ਦੀ ਪੂਰੀ ਪੂਰੀ ਕਿਰਪਾ ਸਾਡੇ ਤੇ, ਜਿਨ੍ਹਾਂ ਨੇ ਇਹ ਇਹ ਹਲਕੇ ਦਾ ਹਾਲ ਬਣਾਇਆ ਹੋਇਆ ਬਾਊ ਜੀ।
ਹਾਂ ਹਾਂ, ਹਾਲਾਤ ਬੜੇ ਮਾੜੇ ਨੇ।
ਬਸ ਹੋਰ ਕੀ, ਹਾਲਾਤ ਬਹੁਤ ਮਾੜੇ ਆ ਜੀ।
ਬਾਈ ਜੀ ਇਹਨਾਂ ਨੂੰ ਕੁਰਸੀ ਤੇ ਬਿਠਾਓ, ਲੱਗੀ ਇਹਨਾਂ ਦੇ ਪੈਰਾਂ ਤੇ ਲੱਗੀ, ਇਹਨਾਂ ਨੂੰ ਕੁਰਸੀ ਤੇ ਬਿਠਾਓ, ਇਹਨਾਂ ਨੂੰ ਕੁਰਸੀ ਤੇ ਬਿਠਾਓ।
ਮੇਰੇ ਪੈਰੇ ਲੱਗੀ ਆ ਸੱਟਾਂ, ਮੈਨੂੰ ਬਚਾ ਲਓ।
ਇਹਨਾਂ ਨੂੰ ਕੁਰਸੀ ਤੇ ਬਿਠਾਓ, ਡਿੱਗ ਗਏ ਵਿਚਾਰੇ, ਇਹਨਾਂ ਨੂੰ ਬਿਠਾਓ।
ਮੁੰਡਾ ਬਚਾ ਕਾਕਾ, ਮੈਂ ਤਾਂ ਆ
ਹੈਂ,
ਹੱਥਾਂ ਨਹੀਂ ਲੱਗੀ ਕੋਈ।
ਭਾਜੀ ਨੇ ਬਚਾਇਆ ਮੈਨੂੰ ਤਾਂ, ਮੈਂ ਲੱਗਿਆ ਸੀਗਾ।
ਚੱਲ ਕੋਈ ਨਹੀਂ, ਉੱਥੇ ਬੈਠੋ ਤੁਸੀਂ।
ਬਿਠਾਓ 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 ਬਿਠਾਓ। ਭਾਜੀ, ਇੰਨੇ ਮਾੜੇ ਹਾਲਾਤ ਨੇ।
ਵੀਰ ਜੀ ਬਹੁਤ ਮਾੜੇ ਹਾਲਾਤ ਨੇ, ਚਾਰ ਸਾਲ ਹੋ ਗਿਆ ਰੋਡ ਪੱਟੀ ਗਈ ਨੂੰ, ਚਾਰ ਸਾਲਾਂ ਦੇ ਵਿੱਚ ਕਿਸੇ ਨੇ ਕੋਈ ਉੱਤਾ ਨਹੀਂ ਚੱਕਿਆ ਹੈਗਾ।
ਹਾਂ ਹਾਂ,
ਜੇ ਕੋਈ ਐਕਸ਼ਨ ਲੈਂਦੇ ਆ ਤਾਂ ਕਹਿੰਦੇ ਆ ਪਰਚੇ ਕਰਾ ਦਾਂਗੇ, ਜੇ ਕਰ ਦਾਂਗੇ, ਧਮਕੀਆਂ ਵੀ ਬੜੀਆਂ ਆਉਂਦੀਆਂ ਨੇ।
ਨਹੀਂ ਪਰਚੇ ਕਰ ਰਹੇ, ਰੋਡ ਮੰਗ ਰਹੇ ਹੋ ਤੁਸੀਂ, ਵੋਟਾਂ ਦਿੱਤੀਆਂ, ਰੋਡ ਮੰਗ ਰਹੇ ਹੋ, ਪਰਚੇ ਕਰਾਉਣ ਦਾ ਮਤਲਬ ਕੀ ਹੋ ਗਿਆ?
ਕਹਿੰਦੇ ਜੀ ਅਖੇ ਜੇ ਕੋਈ ਧਰਨਾ ਲਾਊਗਾ ਤਾਂ ਪਰਚਾ ਕਰਾ ਦਿੱਤਾ ਜਾਊਗਾ, ਪਰਚਾ ਕਰਾਵਾਂਗੇ।
ਮਤਲਬ ਸਵਿਮਿੰਗ ਪੂਲ 'ਚ ਤੈਰ ਲਓ ਤੁਸੀਂ, ਉਹ ਉਹ ਨਹੀਂ ਮਾੜਾ।
ਜੋ ਮਰਜ਼ੀ ਕਰੋ, ਡਿੱਗੋ ਢਹਿਓ, ਲਿਟਕੇ ਜਾਓ, ਲਿਬੜ ਕੇ ਜਾਓ, ਕੋਈ ਗਾਹਕ ਨਹੀਂ ਵੜਦਾ ਦੁਕਾਨ ਤੇ ਆ ਕੇ। ਸ਼ੀਸ਼ੇ ਟੁੱਟਦੇ ਆ ਪੱਥਰ ਵੱਜ ਵੱਜ ਕੇ, ਚਾਰ ਚਾਰ ਵਾਰੀ ਸ਼ੀਸ਼ੇ ਟੁੱਟ ਗਿਆ ਤਕਰੀਬਨ ਜੀ।
ਚਾਰ ਚਾਰ ਵਾਰੀ ਸਾਡੇ ਸ਼ੀਸ਼ੇ ਟੁੱਟ ਚੁੱਕੇ ਆ ਜੀ।
ਨਹੀਂ, ਇਹ ਬਾਬਾ ਜਦੋਂ ਹੁਣ ਡਿੱਗ ਕੇ ਕਦੀ ਸਿਰ ਤੇ ਚੋਟ ਲੱਗ ਜਾਂਦੀ, ਕਿੱਥੇ ਲੱਗਦੇ ਵੇ, ਜ਼ਿੰਮੇਦਾਰ ਕੌਣ ਹੁੰਦਾ?
ਜ਼ਿੰਮੇਵਾਰ ਸਰਕਾਰ ਹੈ ਜੀ,
ਵੀ ਉਹ ਤੁਹਾਡੇ ਤੇ ਪਰਚੇ ਕਰਾਉਣ ਨੂੰ ਬੈਠੀ ਹੈ, ਤੁਸੀਂ ਕਹਿ ਰਹੇ ਹੋ।
ਉਹ ਸਾਡੇ ਤੇ ਪਰਚੇ ਕਰਾਉਣ ਨੂੰ ਬੈਠੀ ਹੈ ਜੀ। ਸਰਕਾਰ ਕਿਸੇ ਦੀ ਗੱਲ ਹੀ ਨਹੀਂ ਸੁਣਦੀ ਪਈ। ਨਵੀਂ ਸਰਕਾਰ ਆਈ ਤਾਂ ਜ਼ਰੂਰ ਆ, ਪਰ ਇਹਦੇ ਵਿੱਚ ਕੁਝ ਦਮ ਨਹੀਂ ਹੈਗਾ ਪਾਰਟੀ ਜਿਹਦੇ ਵਿੱਚ।
ਬਦਲਾਅ ਬੜਾ ਸੋਹਣਾ ਲਿਆਏ ਸੀਗੇ ਤਾਂ।
ਬਦਲਾਅ ਤਾਂ ਜੀ ਬਹੁਤ ਵਧੀਆ ਲੈ ਕੇ ਆਂਦਾ ਇਹਨਾਂ ਨੇ। ਦੇਖੋ ਟੋਏ ਪਾਏ ਪਏ ਨੇ ਰੋਡ ਦੇ ਉੱਤੇ, ਚੰਗਾ ਭਲਾ ਰੋਡ ਬਣਿਆ ਹੋਇਆ ਇਹਨਾਂ ਨੇ ਪੱਟ ਕੇ ਗੰਦ ਪਾਤਾ ਰੋਡ ਤੇ। ਸੀਵਰੇਜ ਪੱਟਣ ਵਾਸਤੇ ਨਾ, ਸੀਵਰੇਜ ਪਾਉਣ ਵਾਸਤੇ ਰੋਡ ਪੱਟਿਆ ਸੀਗਾ,
ਇੰਨਾ ਵਧੀਆ ਰੋਡ ਬਣਿਆ ਹੋਇਆ ਸੀਗਾ।
ਹੂੰ,
ਕਹਿੰਦੇ ਅਸੀਂ ਬਣਾ ਕੇ ਦਵਾਂਗੇ, ਮਹੀਨੇ ਦੇ ਵਿੱਚ ਵਿੱਚ ਬਣਵਾ ਕੇ ਦਵਾਂਗੇ। ਉਸ ਤੋਂ ਬਾਅਦ ਚਾਰ ਸਾਲ ਲੰਘ ਗਏ ਜੀ, ਨਾ ਕਿਸੇ ਨੇ ਇਹਦੀ ਸਾਰ ਲਈ ਆ ਕੇ,
ਤੇ ਉਹ ਸਮਾਂ
ਮੁੰਡਿਆਂ ਸਾਹਿਬ ਕੋਲ ਵੀ ਗਏ,
ਨਾ ਕੋਈ ਇੱਥੇ ਐਮਐਲਏ ਆ ਕੇ ਵੜਿਆ ਵਾ।
ਕੋਈ ਜਾਂਦੇ ਵੈਸੇ ਮੁੰਡਿਆ ਸਾਹਿਬ ਕੋਲ?
ਮੁੰਡਿਆਂ ਸਾਹਿਬ ਕੋਲ ਤਿੰਨ ਵਾਰੀ ਜਾ ਆਏ ਆ ਜੀ ਅਸੀਂ।
ਮੁੰਡੀਆਂ ਸਾਹਿਬ
ਦੋ ਵਾਰੀ ਇੱਥੇ ਆਏ ਨੇ, ਤਿੰਨ ਵਾਰੀ ਜਾ ਆਏ ਅਸੀਂ, ਕੋਈ ਸੁਣਵਾਈ ਨਹੀਂ ਹੋਈ ਜੀ।
ਹਾਂ ਹਾਂ, ਕੋਈ ਸੁਣਵਾਈ ਨਹੀਂ।
ਨਾ ਨਾ, ਕੋਈ ਸੁਣਵਾਈ ਨਹੀਂ ਜੀ।
ਔਰ ਐਮਐਲਏ ਕਰ ਰਹੇ ਨੇ।
ਹਰ ਵਾਰੀ ਸਾਨੂੰ ਹਰ ਵਾਰੀ ਸਾਨੂੰ ਲਾਰਾ ਦੇ ਕੇ ਭੇਜ ਦਿੰਦੇ ਆ, ਪੰਦਰਾਂ ਦਿਨ ਦਾ ਟਾਈਮ ਦੇ ਦਿਓ, ਮਹੀਨੇ ਦਾ ਟਾਈਮ ਦੇ ਦਿਓ, ਹਰ ਵਾਰੀ ਇਹੀ ਚੀਜ਼ ਹੁੰਦੀ ਆ।
ਐਮਐਲਏ ਨਾ ਦੇ ਜੀ,
ਭਾਈ ਮੁੰਡਿਆਂ ਕੋ ਅਸੀਂ ਨਾ ਚਾਰ ਵਾਰ ਜਾ ਚੁੱਕੇ ਆ।
ਹਾਂ
ਮੁੰਡਿਆਂ ਸਾਨੂੰ ਇਹੀ ਕਹਿ ਕੇ ਕਹਿ ਕਹਿ ਦਿੰਦਾ ਕਿ ਪੰਦਰਾਂ ਦਿਨ 'ਚ ਤੁਹਾਡਾ ਕੰਮ ਕਰਾਤਾ ਜੀ।
ਹਾਂ
ਸਾਨੂੰ ਕਹਿੰਦੇ ਪਹਿਲਾਂ ਪੱਚੀ ਲੱਖ ਪਾਸ ਹੋ ਗਿਆ, ਹੁਣ ਤੁਹਾਡਾ ਐਦਾਂ ਕੰਮ ਹੋ ਜੂਗਾ ਤੇ ਪੰਜਾਹ ਲੱਖ ਪਾਸ ਹੋ ਗਿਆ।
ਪੱਚੀ ਲੱਖ ਰਹਿ ਗਿਆ।
ਭਾਈ ਸਾਨੂੰ ਪੰਜਾਹ ਲੱਖ ਦਾ ਸਾਨੂੰ ਦਿਖਦਾ ਨਹੀਂ ਪਿਆ ਕਿੱਥੇ ਤੱਕ ਪਾਸ ਹੋਇਆ।
ਹਾਂ, ਉਹ ਯਾਰ ਪੈਚ ਵਰਕ ਹੀ ਕਰਾ ਦੇਣ, ਮਲਬਾ ਹੀ ਪਵਾ ਦੇਣ।
ਭਾਈ ਆ ਦੇਖੋ ਸਕੂਲ ਦੇ ਬੱਚੇ ਇੰਨੇ ਲੰਘਦੇ ਆ, ਇਹਨਾਂ ਨੂੰ ਇਹ ਨਹੀਂ ਧਿਆਨ ਦਿੱਤਾ ਜਾਂਦਾ ਕਿ ਕਿੱਥੇ ਕੀ ਹੁੰਦਾ ਪਿਆ। ਰੋਡਾਂ ਦਾ ਇੰਨਾ ਹਾਲ ਆ ਮਸਲਾ ਕਿ ਡੇਲੀ ਭਾਜੀ ਆਟੋ ਦੋ ਤਿੰਨ ਪਲਟਦੇ ਪਲਟਦੇ ਆ, ਕੋਈ ਬਜ਼ੁਰਗ ਔਰਤਾਂ ਬਹਿੰਦੀਆਂ ਵਿੱਚੋਂ ਉਹਨਾਂ ਦੀ ਲੱਤਾਂ ਬਾਹਾਂ, ਭਾਈ ਐਕਸੀਡੈਂਟ ਕਿੰਨਾ ਹੁੰਦਾ, ਕੌਣ ਜ਼ਿੰਮੇਵਾਰ ਹੈ?
ਡੇਲੀ ਐਕਸੀਡੈਂਟ ਹੁੰਦੇ ਜੀ, ਡੇਲੀ ਸਾਡੇ ਸਾਹਮਣੇ ਆਟੋ ਪਲਟ।
ਸਰਕਾਰ। ਅੱਜ ਤੱਕ ਸਰ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ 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 ਮੁਰਦਾਬਾਦ।
ਪੰਜਾਬ ਗੁੱਸਾ
ਪੰਜਾਬ ਸਰਕਾਰ ਮੁਰਦਾਬਾਦ।
ਭਾਈ ਗੁੱਸਾ ਆਉਂਦਾ ਹੀ ਆ, ਸਾਡੇ ਤੇ ਕੰਮ ਕਾਰ ਠੱਪ ਹੋ ਗਏ ਸਾਰੇ ਲੋਕਾਂ ਦੇ। ਇੱਥੇ ਆਮ ਜਨਤਾ ਇੰਨੀ ਪਰੇਸ਼ਾਨ ਹੈ, ਸੋ ਕੀ ਕਰੀਏ ਅਸੀਂ?
ਪਹਿਲਾਂ ਜੀ ਐਮਐਲਏ ਨੇ
ਅਸੀਂ ਕਿੱਥੇ ਜਾਈਏ ਭਾਈ ਦੱਸੋ,
ਹਾਂ
ਪਹਿਲਾਂ ਇੱਕ ਮਿੰਟ ਵੀਰ ਜੀ, ਇੱਕ ਮਿੰਟ।
ਅਸੀਂ ਕਿੱਥੇ ਜਾਈਏ ਭਾਜੀ? ਆਮ ਅਸੀਂ ਪਰੇਸ਼ਾਨ ਆ ਭਾਈ।
ਪਹਿਲਾਂ ਐਮਐਲਏ ਨੇ ਚਾਲੀ ਦਿਨ ਦਾ ਟਾਈਮ ਦਿੱਤਾ, ਕਹਿੰਦਾ ਚਾਲੀ ਦਿਨਾਂ ਦੇ ਵਿੱਚ ਤੁਹਾਡੀ ਰੋਡ ਬਣਨੀ ਸ਼ੁਰੂ ਹੋ ਜਾਊਗੀ।
ਹਾਂ
ਉਸ ਤੋਂ ਬਾਅਦ ਉਹਨਾਂ ਨੇ ਵੀਹ ਦਿਨ ਦਾ ਟਾਈਮ ਦਿੱਤਾ।
ਹਾਂ,
ਫੇਰ ਉਹ ਕਹਿੰਦੇ ਜੀ ਹੌਲੀ ਹੌਲੀ, ਕਹਿੰਦੇ ਜੀ ਤਿੰਨ ਕੁ ਮਹੀਨੇ ਦਾ ਸਾਨੂੰ ਟਾਈਮ ਹੋਰ ਦੇ ਦਿੱਤਾ ਜਾਵੇ। ਤਿੰਨ ਮਹੀਨੇ ਦਾ ਟਾਈਮ ਹੋਰ ਦੇ ਦਿੱਤਾ ਜੀ। ਉਸ ਤੋਂ ਬਾਅਦ ਕਹਿੰਦੇ ਜੀ ਬਸ ਦੋ ਕੁ ਮਹੀਨੇ ਦਾ ਟਾਈਮ ਸਾਨੂੰ ਹੋਰ ਦੇ ਦਿਓ।
ਅੱਛਾ,
ਕਰਦੇ ਕਰਦੇ ਜੀ ਇਹਨਾਂ ਨੇ ਆਹ ਚਾਰ ਸਾਲ ਦਾ ਟਾਈਮ ਖਾ ਲਿਆ ਵਾ, ਤੇ ਦੋ ਤਿੰਨ ਸਾਲ ਤਾਂ ਇਹਨਾਂ ਦੀ ਸਰਕਾਰ ਆਈ ਨੂੰ ਵੀ ਹੋ ਗਏ ਆ ਜੀ ਤਕਰੀਬਨ, ਤੇ ਚਾਰ ਸਾਲ ਉਹਦਾ ਰੋਡ ਪੱਟੀ ਹੋਈ ਨੂੰ ਵੀ ਹੋ ਗਏ ਆ।
ਫੇਰ ਕਹਿੰਦੇ ਵੋਟਾਂ ਆ ਗਈਆਂ, ਵੋਟਾਂ ਲੰਘਾ ਲੈ, ਵੋਟਾਂ ਦਾ ਟਾਈਮ ਦੇਤਾ।
ਵੀ ਇੰਨਾ ਟਾਈਮ ਮੰਗਣ ਦੇ ਬਾਵਜੂਦ ਜਾਂ ਤੁਹਾਡੇ ਕੋਲੇ ਪੱਚੀ ਲੱਖ ਆ ਗਿਆ, ਤੁਸੀਂ ਆਲਰੇਡੀ ਕੰਮ ਤਾਂ ਸ਼ੁਰੂ ਕਰਵਾਓ।
ਹਾਂ, ਉਹ ਕਿੱਥੇ ਪੈਸਾ ਫਿਰ?
ਉਹ ਜੀ ਮੁੰਡੀਆਂ ਸਾਹਿਬ ਕੋਲੇ ਹੀ ਪਿਆ ਵਾ, ਐਮਐਲਏ ਸਾਹਿਬ ਕੋਲੇ ਹੀ ਪਿਆ, ਤਾਂ ਉਹਨਾਂ ਨੂੰ ਪਤਾ।
ਉਹ ਨਹੀਂ ਮਨ ਨਹੀਂ ਕਰਦਾ ਲਗਾਉਣ ਦਾ।
ਉਹਨਾਂ ਨੇ ਆ ਕੇ ਭਾਸ਼ਣ ਦਿੱਤਾ ਵੀ ਸਾਡੇ ਕੋਲੇ ਪੱਚੀ, ਉਹਨਾਂ ਨੇ ਕਿਹਾ ਸੀ, ਮੈਂ ਭਗਵੰਤ ਮਾਨ ਜੀ ਸਾਹਿਬ ਨਾਲ ਬੈਠਾ ਸੀਗਾ ਜਹਾਜ਼ ਦੇ ਵਿੱਚ, ਸਾਡੀ ਮੀਟਿੰਗ ਹੋਈ ਸੀਗੀ ਤੇ ਮੈਂ ਇੱਕ ਕਰੋੜ ਦੀ ਮੰਗ ਰੱਖੀ ਸੀ ਆ ਰੋਡ ਵਾਸਤੇ, ਉਹਨਾਂ ਨੇ ਸਾਨੂੰ ਪੱਚੀ ਲੱਖ ਰੁਪਇਆ ਦੇਤਾ ਹੋਇਆ ਵਾ।
ਤੇ ਉਹ ਪੱਚੀ ਲੱਖ ਸਾਨੂੰ ਨਹੀਂ ਪਤਾ ਵੀ ਕਦੋਂ ਦਿੱਤਾ, ਜਾਣੀ ਕਿ ਵੈਸੇ ਤਾਂ ਛੇ ਮਹੀਨੇ ਦਾ ਲੈਕਚਰ ਪੁਰਾਣਾ ਇਹ।
ਨਾ ਨਾ, ਵੈਸੇ ਇੱਕ ਉਹਨਾਂ ਨੂੰ ਆਹ ਕਹਿ ਦਿਓ ਕਿ ਇੱਕ ਹੈਲੀਪੈਡ ਲੈਂਡਿੰਗ ਦਾ ਤਾਂ ਬਣਾ ਦੇਣ, ਕਿਤੇ ਲੈਂਡ ਹੋਵੇ ਤੇ ਜਿੱਥੇ ਉਡਾਣ ਭਰੇ ਤਾਂ ਜਿਹੜੀ ਜਗ੍ਹਾ ਤੇ ਜਾਣਾ ਹੋਵੇ, ਜਿੱਥੇ ਰੋਡ ਟੁੱਟੀ ਨਾ ਹੋਵੇ, ਉੱਥੇ ਲੈਂਡ ਕਰ ਜੇ।
ਜਦੋਂ ਪੱਚੀ ਲੱਖ ਮਿਲਿਆ ਉਹਨੂੰ ਕਰੋ, ਵਰਤੋਂ ਤਾਂ ਕਰੋ ਉਹਦੀ, ਬਾਕੀ ਵੀ ਦੇਣਗੇ ਜਦ।
ਨਾ ਉਹ ਹੈਲੀਕਾਪਟਰ 'ਚ ਬਹਿ ਸਕਦੇ ਤੁਹਾਡੇ ਕਹਿਣ ਦੇ ਮੁਤਾਬਿਕ, ਮੈਂ ਤੁਹਾਡੇ ਵਾਸਤੇ ਵੀ ਲਾ ਦੇਣਾ, ਤੁਸੀਂ ਸਾਫ਼ ਜਗ੍ਹਾ ਤੇ ਉਤਰ ਜਾਓ।
ਬਿਲਕੁਲ ਸਹੀ ਗੱਲ ਹੈ ਜੀ, ਇਹ ਉਹਨਾਂ ਵਾਸਤੇ ਸਾਰਾ ਕੁਝ ਵਧੀਆ ਵਾ, ਸਾਡੇ ਵਾਸਤੇ ਨਹੀਂ। ਉਹਨਾਂ ਨੇ ਕਿਹੜਾ ਲੰਘਣਾ ਜੀ ਇੱਥੋਂ, ਅਸੀਂ ਲੰਘਣਾ ਰੋਜ਼ ਦੇ।
ਜੇ ਸੜਕ ਨਹੀਂ ਬਣਾ ਸਕਦੇ ਉਹ ਹੈਲੀਪੈਡ ਕਿੱਥੋਂ ਲਾ ਦੇਣਗੇ?
ਹੈਲੀਪੈਡ ਲਾਣ ਬੈਠੇ ਕਿਉਂ ਨੇ ਫਿਰ?
ਹੈਂ?
ਫਿਰ ਬੈਠ ਕੇ ਗੱਲਬਾਤ ਕਿਉਂ ਕੀਤੀ ਫਿਰ ਉਹਨਾਂ ਨੇ ਇਹਨਾਂ ਦੇ ਕਹਿਣ ਦੇ ਮੁਤਾਬਿਕ?
ਵੀ ਅਸੀਂ ਤਾਂ ਉਹਨਾਂ ਨੂੰ ਕਹਿੰਦੇ ਆ ਵੀ ਤਰਸ ਹੀ ਕਰੋ ਪਬਲਿਕ ਤੇ। ਜਿਹੜੇ ਦੁਕਾਨਦਾਰ ਘਰ ਜਾਂਦੇ ਆ, ਕੋਈ ਉਹਨਾਂ ਦੀ ਜੇਬ 'ਚ ਪੈਸਾ ਨਹੀਂ ਹੁੰਦਾ, ਸੇਲ ਨਹੀਂ ਹੁੰਦੀ, ਕੰਮਕਾਰ ਅੱਧੇ ਰਹਿ ਗਏ ਨੇ, ਉਹਨਾਂ ਦੇ ਬੱਚੇ ਵੀ ਪਰੇਸ਼ਾਨ ਹੁੰਦੇ ਆ, ਨਮੋਸ਼ੀ 'ਚ ਰਹਿੰਦੇ ਆ, ਵੀ ਉਹਨਾਂ ਤੇ ਤਰਸ ਕਰੋ ਤੁਸੀਂ ਕੁਛ।
ਹੂੰ ਜੋ ਤਰਸ ਕਰ ਤਰਸ ਦੇ ਆਧਾਰ ਤੇ ਸੜਕਾਂ ਬਣਨ ਲੱਗੀ ਤੇ ਸਾਰੀਆਂ ਬਣ ਜਾਣੀਆਂ।
ਨਹੀਂ ਜੀ, ਅਸੀਂ ਤਾਂ ਕਹਾਂਗੇ ਵੀ ਸੜਕ ਦਾ ਕੀ ਹਾਲ ਹੈ, ਇਹਨਾਂ ਨੂੰ ਪਤਾ ਹੀ ਹੈ ਨਾ।
ਹੂੰ ਲੰਘਦੇ ਨੇ ਵੈਸੇ ਇੱਥੋਂ ਦੀ ਮੁੰਡੀਆ ਸਾਹਿਬ?
ਕੌਣ ਮੁੰਡੀਆ ਸਾਹਿਬ ਲੰਘਦੇ, ਇੱਧਰੋਂ ਨਹੀਂ ਲੰਘਦੇ,
ਭਾਈ ਉਹਨਾਂ ਲਈ ਦੂਜੀ ਰੋਡ
ਨੰਗੇ ਆ
ਉਹਦਾ ਆਪ ਹੋਰ
ਹੈਗੀ ਆ
ਜੀ, ਨੰਗੇ ਆ। ਨਹੀਂ ਨਹੀਂ, ਇੱਥੋਂ ਲੰਘੇ ਆ, ਉਹਨਾਂ ਨੇ ਖੁਦ ਦੇਖਿਆ ਹਾਲਾਤ
ਪਾਸੇ ਲੰਘ ਜਾਂਦੇ ਹੋਣਗੇ। ਹਾਂ।
ਭਾਈ, ਇੱਧਰ ਲੰਘਦੇ ਵੀ ਆ, ਪਤਾ ਭਾਜੀ, ਸਾਰਾ ਪਤਾ ਉਹਨਾਂ ਨੂੰ।
ਵੀ ਕਿਹੋ ਜਿਹੇ ਨੇ। ਉਹਨਾਂ ਨੇ ਇੱਥੋਂ ਲੰਘਦੇ ਹੋਏ ਖੁਦ ਦੇਖਿਆ, ਉਹਨਾਂ ਦੀਆਂ ਗੱਡੀਆਂ ਲੰਘੀਆਂ ਨੇ ਇੱਥੋਂ, ਪਰ ਉਹਨਾਂ ਨੂੰ ਤਰਸ ਨਹੀਂ ਆਇਆ ਇਸ ਰੋਡ ਤੇ।
ਹੂੰ
ਉਹ ਲੰਘ ਤਾਂ ਗਏ ਨੇ ਇਹ ਸੋਚ ਕੇ ਵੀ ਹਾਂ ਅਸੀਂ ਆਹ ਰੋਡ ਤੋਂ ਲੰਘ ਚੁੱਕੇ ਹਾਂ, ਪਰ ਜਿਹੜੇ ਮਾਰਕੀਟ 'ਚ ਬੈਠੇ ਆ, ਜਿਨ੍ਹਾਂ ਨੂੰ ਕੋਈ ਕਮਾਈ ਦਾ ਸਾਧਨ ਨਹੀਂ ਹੋ ਰਿਹਾ, ਉਹ ਆਪਦੇ ਬੱਚਿਆਂ ਨੂੰ ਕਿੱਥੇ ਲੈ ਕੇ ਜਾਣ?
ਹੂੰ ਤਾਂ ਤਾਂ ਤੁਹਾਨੂੰ ਲੱਗਦਾ ਕਿ ਅਗਰ ਕਿੱਥੇ ਇੱਥੇ ਕਿਸੇ ਐਮਐਲਏ ਦਾ ਜਾਂ ਕਿਸੇ ਸਰਪੰਚ ਦਾ ਰੋਡ ਦੇ ਉੱਤੇ ਘਰ ਹੁੰਦਾ ਤਾਂ ਸੜਕ ਬਣ ਜਾਣੀ ਸੀਗੀ?
ਸਕੂਲਾਂ ਵਾਲੇ ਦਿਨੋਂ ਦਿਨ ਫੀਸਾਂ ਵਧਾਈ ਜਾ ਰਹੇ ਜੀ।
ਇੱਥੇ ਸਾਰੇ ਮੋਤਬਰ ਹੀ ਨੇ, ਜਿੰਨੇ ਮੋਤਬਰ ਕਹਿੰਦੇ ਸੀ ਪੈਸੇ ਇਕੱਠੇ ਕਰਕੇ ਪਿਛਲੀ ਵਾਰੀ ਆ ਪਵਾਦਾ, ਉਤੋਂ ਹੋਰ ਗੰਦ ਪੈ ਗਿਆ।
ਹੂੰ
ਐਮਐਲਏ ਸਾਹਿਬ ਪਹਿਲਾਂ ਆਏ, ਕਹਿੰਦੇ ਪੰਤਾਲੀ ਦਾ ਟਾਈਮ ਦਿਓ ਮੈਨੂੰ, ਮੈਂ ਸੜਕ ਬਣਾ ਦੂੰਗਾ। ਫੇਰ ਦੁਬਾਰਾ ਇੱਥੇ ਆਏ, ਫੇਰ ਕਹਿੰਦੇ ਮੈਨੂੰ ਤਿੰਨ ਮਹੀਨੇ ਦਾ ਟਾਈਮ ਦਿਓ।
ਹੂੰ
ਉਹ ਤਿੰਨ ਮਹੀਨੇ ਵੀ ਲੰਘ ਗਏ। ਆ ਸਾਡੀ ਨਾਲ ਹੈਵਨ ਸਿਟੀ ਆ, ਜਾ ਕੇ ਦੇਖ ਲਓ ਪਾਣੀ ਪਾਣੀ ਖੜਾ ਇੱਥੇ, ਤਿੰਨ ਚਾਰ ਸਕੂਲ ਪੈਂਦੇ ਨੇ।
ਹਾਂ
ਆ ਪਬਲਿਕ ਦਾ ਕਿੰਨਾ ਬੁਰਾ, ਸੁਣਵਾਈ ਹੈ ਨਹੀਂ, ਨਾ ਐਮਐਲਏ ਸੁਣੇ, ਨਾ ਕੋਈ ਪ੍ਰਧਾਨ ਸੁਣੇ, ਨਾ ਕੋਈ ਸਰਪੰਚ ਸੁਣੇ, ਨਾ ਕੋਈ ਪੰਚ ਸੁਣੇ। ਜੇ ਸਰਪੰਚ ਕੋਲ ਜਾਂਦੇ ਆ, ਆ ਸਾਡੀ ਹੈਵਨ ਸਿਟੀ ਆ, ਆ ਤੁਸੀਂ ਹਾਲ ਦੇਖੋ ਜਾ, ਕਹਿੰਦੇ ਸਾਡੇ ਕੋਲ ਵੋਟਾਂ ਹੀ ਹੈ ਨਹੀਂ ਇੱਥੇ।
ਹਾਂ
ਭਾਈ ਇੱਧਰ ਨਿਗਾਹ ਮਰਵਾਓ, ਦੇਖੋ ਕਿੰਨਾ ਪਾਣੀ, ਦੇਖੋ ਕਿੱਦਾਂ ਕੀ ਬੁਰਾ ਹਾਲ ਹੈ।
ਨਾ ਨਾ ਹਾਲਾਤ ਤਾਂ ਮਾੜੇ, ਕੋਈ ਹੱਲ ਹੋ ਸਕਦਾ ਇਹਦਾ?
ਇੱਕ ਵਾਰੀ ਇੱਧਰ ਨੂੰ।
ਮੈਨੂੰ ਤਾਂ ਨਹੀਂ ਲੱਗਦਾ ਜੀ ਕੋਈ ਹੱਲ ਹੋ ਜਾਊਗਾ।
ਭਾਈ ਤਿੰਨ ਸਾਲ ਹੋ ਗਏ ਕਹਿੰਦੇ ਨੂੰ, ਕਹਿੰਦੇ ਹੱਲ ਹੋ ਜੂ, ਹੱਲ ਹੋ ਜੂ।
ਚਾਰ ਸਾਲ ਹੋ ਗਏ ਆ ਘੱਟੋ ਘੱਟ।
ਹਾਂ,
ਤਿੰਨ ਸਾਲ ਇਹਨਾਂ ਨੂੰ ਪੂਰਾ ਹੋ ਗਿਆ ਹੱਲ ਸਾਨੂੰ।
ਆ ਹਰਦੀਪ ਮੁੰਡੀਆ ਨੂੰ ਫੋਨ ਕਰਤਾ ਸੀ ਐਮਐਲਏ ਸਾਹਿਬ ਨੂੰ। ਐਮਐਲਏ ਸਾਹਿਬ,
ਹਾਂਜੀ ਭਾਜੀ।
ਹਾਂ, ਲਾਓ ਤਾਂ ਫੋਨ।
ਐਮਐਲਏ ਸਾਹਿਬ,
ਹੈਲੋ, ਸਤਿ ਸ਼੍ਰੀ ਅਕਾਲ ਭਾਜੀ।
ਵਿਸ਼ਾਲ ਕਪੂਰ ਗੱਲ ਕਰਦਾ Ludhiana Live ਤੋਂ ਪੱਤਰਕਾਰ।
ਹਾਂਜੀ ਹਾਂਜੀ ਭਾਜੀ, ਉਹ ਮੱਥਾ ਟੇਕਣ ਗਏ ਭਾਜੀ ਗੁਰਦੁਆਰੇ ਅੰਮ੍ਰਿਤਸਰ।
ਚਲੋ ਜਦੋਂ ਆਣਗੇ ਤਾਂ ਗੱਲ ਕਰਾ ਦਿਓ। ਰਾਹੋਂ ਰੋਡ ਦੇ ਉੱਤੇ ਲੋਕਾਂ ਨੇ ਪ੍ਰੋਟੈਸਟ ਕੀਤਾ ਸੀ, ਸੜਕ ਨਹੀਂ ਬੰਦ, ਤਾਜਪੁਰ ਰੋਡ ਤੇ ਉੱਥੇ ਜਿਹੜਾ ਭਾਮੀਆਂ ਕਲਾ ਜਿੱਥੇ ਹੁੱਡਲ ਚੌਂਕ ਹੈਗਾ ਵਾ, ਉੱਥੇ ਪ੍ਰੋਟੈਸਟ ਕੀਤਾ ਲੋਕਾਂ ਨੇ, ਵੱਡੇ ਵੱਡੇ ਟੋਏ ਹੈਗੇ ਨੇ ਤੇ ਮੁੰਡੀਆ ਸਾਹਿਬ ਨੇ ਇਹਨਾਂ ਨੇ ਕਿਹਾ, ਇਹਨਾਂ ਦੇ ਕਹਿਣ ਦੇ ਮੁਤਾਬਿਕ ਪੱਚੀ ਲੱਖ ਦੀ ਗ੍ਰਾਂਟ ਮਿਲੀ ਸੀ।
ਹੈਂ? ਮੈਂ ਕਰਵਾ ਦੇਣਾ, ਕਰਵਾ ਦੇਣਾ ਗੱਲ ਤੁਹਾਡੀ।
ਗੱਲ ਕਰਾਈਓ ਸਰ, ਠੀਕ ਹੈ। ਇਹ ਉਹਨਾਂ ਦੇ ਪੀਏ ਸੀਗੇ ਜਿਨ੍ਹਾਂ ਨੇ ਕਹਿਤਾ ਕਿ ਮੱਥਾ ਟੇਕਣਗੇ, ਚਲੋ ਰੱਬ ਤਾਂ ਰੱਬ ਦੇ ਦਰਬਾਰ ਤੋਂ ਪਹਿਲੇ ਜਾਣਾ ਹੀ ਜਾਣਾ।
ਹਾਂ, ਬਿਲਕੁਲ ਬਿਲਕੁਲ।
ਤੇ ਹੱਲ
ਹੱਲ ਮੈਨੂੰ ਤਾਂ ਨਹੀਂ ਲੱਗਦਾ ਕੋਈ ਹੱਲ, ਇੰਨੇ ਸਾਲਾਂ 'ਚ ਨਹੀਂ ਹੱਲ ਹੋਇਆ।
ਤੇ ਰੱਬ ਕੋ ਦੁਆਵਾਂ ਮੰਗ ਲੈਣ, ਗਏ ਤਾਂ ਹੋਏ, ਰੱਬ ਕੋ ਦੁਆਵਾਂ ਮੰਗ ਲੈਣ।
ਦੋ ਸਾਲ ਤਾਂ ਦੋ ਸਾਲ ਤਾਂ ਹਰਦੀਪ ਸਿੰਘ ਮੁੰਡੀਆਂ ਨੂੰ ਹੋ ਗਏ ਇੱਥੇ।
ਨਹੀਂ ਦੇਖੋ, ਜੇ ਤਾਂ ਇਹਨੇ ਹੁਣ ਬਣਾਤੇ ਠੀਕ ਹੈ, ਨਹੀਂ ਅਸੀਂ ਆਉਣ ਬਾਅਦ ਹੋਰ ਪ੍ਰੋਟੈਸਟ ਤਕੜਾ ਕਰਾਂਗੇ, ਇੱਥੇ ਜਾਮ ਲਾਵਾਂਗੇ, ਧਰਨਾ ਦੇਵਾਂਗੇ, ਸੜਕ ਜਾਮ ਕਰ ਦਿਆਂਗੇ ਪੂਰੀ।
ਅਸੀਂ ਇਸ ਇਸ ਤੋਂ ਬਾਅਦ ਅਸੀਂ ਧਰਨਾ ਲਾਵਾਂਗੇ, ਅਸੀਂ ਸੜਕ ਬੰਦ ਕਰਨੀ ਹੈ।
ਅੱਜ ਤੁਹਾਡਾ ਸੀਗਾ ਸੜਕ ਬੰਦ ਕਰਨ ਦਾ
ਹਾਂਜੀ, ਅੱਜ ਸਾਡਾ ਪੂਰਾ ਵਿਚਾਰ ਸੀ ਪਰ ਮੀਂਹ ਆ ਗਿਆ।
ਦਸ ਤੋਂ ਦੋ,
ਹਾਂਜੀ ਹਾਂਜੀ, ਹੁਣ ਨਹੀਂ, ਹੁਣ ਹੋਏਗਾ ਹੱਲ।
ਅੱਜ ਮੌਸਮ ਖਰਾਬ ਹੋ ਗਿਆ ਨਾ, ਮੌਸਮ ਖਰਾਬ ਹੋਣ ਕਰਕੇ ਫਿਰ ਅਸੀਂ ਤਾਂ
ਹੁਣ ਅਸੀਂ ਇੱਕ ਦੋ ਦਿਨਾਂ 'ਚ ਦੁਬਾਰਾ ਅਸੀਂ ਧਰਨਾ ਲਾਵਾਂਗੇ, ਅਸੀਂ ਸੜਕ ਬੰਦ ਕਰ ਦੇਣੀ ਹੈ, ਹੋਰ ਕੋਈ ਹੱਲ ਨਹੀਂ ਹੈ ਜੀ ਸਾਡੇ ਕੋਲ।
ਹੱਲ ਦਿਖਦਾ ਤੁਹਾਨੂੰ ਕੋਈ?
ਗੱਲ ਇਹ ਹੈ ਪੱਤਰਕਾਰ ਸਾਹਿਬ, ਘੱਟ ਤੋਂ ਘੱਟ ਨਾ ਨਾ ਕਰਦਿਆਂ ਨੂੰ ਪੰਦਰਾਂ ਸਾਲ ਹੋ ਗਏ ਆ ਜੀ।
ਸ਼੍ਰੋਮਣੀ ਅਕਾਲੀ ਦਲ ਦੇ ਟਾਈਮ ਤੇ ਇਹ ਰੋਡ ਬਣਿਆ ਸੀਗਾ, ਸਰਦਾਰ ਸ਼ਰਨ ਸਿੰਘ ਢਿੱਲੋਂ ਸਾਹਿਬ ਨੇ ਰੋਡ ਬਣਵਾਇਆ ਸੀਗਾ, ਉਦੋਂ ਬਣਿਆ, ਉਸ ਤੋਂ ਬਾਅਦ ਇਹ ਟੁੱਟ ਗਿਆ।
ਹਾਂਜੀ,
ਉਸ ਤੋਂ ਬਾਅਦ ਪੰਜ ਸਾਲ ਸਰਕਾਰ ਕਾਂਗਰਸ ਦੀ ਆਈ, ਉਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ।
ਉਹ ਮੈਡਮ ਬੜੇ ਖਾਬ ਦਿਖਾਉਂਦੀ ਸੀਗੀ, ਮੈਡਮ ਵੀ ਬੜੇ ਖਾਬ ਦਿਖਾਉਂਦੀ ਸੀਗੀ ਕਾਂਗਰਸ ਦੀ।
ਹਾਂਜੀ, ਆ ਮੈਡਮ ਵੀ ਸਾਰੇ ਖਾਬ ਵੀ ਦਿਖਾਉਂਦੇ ਜੀ ਇੱਥੇ, ਜਿੰਨੇ ਵੀ ਜਿੰਨੇ ਵੀ ਆਏ ਖਾਬ ਵੀ ਦਿਖਾਉਂਦੇ ਨੇ।
ਖਾਬ ਹੀ ਦਿਖਾਉਂਦੇ ਸੀ।
ਉਸ ਤੋਂ ਬਾਅਦ ਬਹੁਤ ਵੱਡਾ ਬਦਲਾਅ ਆਇਆ, ਜਿਹਨੂੰ ਕਹਿੰਦੇ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਓ, ਆਮ ਆਦਮੀ ਪਾਰਟੀ ਸਰਕਾਰ ਲਿਆਓ, ਔਰ ਆਮ ਆਦਮੀ ਪਾਰਟੀ ਸਰਕਾਰ ਸਾਡੀ ਜਨਤਾ ਨੇ ਲਿਆਂਦੀ, ਬਾਨਵੇਂ ਸੀਟਾਂ ਦਵਾਈਆਂ ਮੁੱਖ ਮੰਤਰੀ ਸੀਐਮ ਸ੍ਰੀ ਭਗਵੰਤ ਸਿੰਘ ਮਾਨ ਨੂੰ।
ਬਾਨਵੇਂ ਸੀਟਾਂ ਬਾਨਵੇਂ ਸੀਟਾਂ ਲਈਆਂ ਇਹਨਾਂ ਨੇ।
ਉਹਨਾਂ ਦੇ ਵਿੱਚੋਂ ਦੀ ਸਾਡੇ ਇੱਕ ਜਿਹੜੇ ਸਾਡੇ ਹਲਕੇ ਦੇ ਐਮਐਲਏ ਸਾਹਿਬ ਨੇ ਸਰਦਾਰ ਹਰਦੀਪ ਸਿੰਘ ਮੁੰਡੀਆਂ, ਅਸੀਂ ਉਹਨਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ, ਅਗਰ ਸਾਡੇ ਕੋਲ ਗਲਤੀ ਹੋ ਗਈ ਤੁਹਾਡੇ ਆਫਿਸ ਆ ਕੇ ਅਸੀਂ ਗਲਤੀ ਮੰਗ ਲੈਂਦੇ ਹਾਂ, ਪਰ ਸਾਡੇ ਤੇ ਤਰਸ ਕਰੋ। ਤਰਸ ਕਰਨ ਦਾ ਮਤਲਬ ਦੇਖੋ ਤੁਸੀਂ ਇੱਧਰ ਨੂੰ ਨਜ਼ਰ ਮਾਰੋ ਜੀ, ਦੇਖੋ ਕੈਮਰਾਮੈਨ ਸਾਹਿਬ, ਦੇਖੋ ਤੁਸੀਂ ਕਿੰਨੇ ਰੋਡ ਕਿੰਨਾ ਖਰਾਬ। ਅੱਜ ਛੋਟੀ ਜਿਹੀ ਬਾਰਿਸ਼ ਹੋਈ ਹੈ ਜਿਹਦੇ ਨਾਲ ਆਹ ਸਾਡੀਆਂ ਜਿੰਨੀਆਂ ਦੁਕਾਨਾਂ ਨੇ ਇਹਨੇ ਸ਼ੀਸ਼ੇ ਲੱਗੇ ਹੋਏ ਨੇ, ਇਹਨਾਂ ਦੇ ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਤਿੰਨ ਵਾਰੀ ਇਹਨਾਂ ਦੇ ਸ਼ੀਸ਼ੇ ਟੁੱਟ ਚੁੱਕੇ ਆ ਜੀ। ਇੱਕ ਵਾਰੀ ਸ਼ੀਸ਼ਾ ਬਦਲਾਉਣ ਦੇ ਨਾਲ ਪੱਚੀ ਤੋਂ ਲੈ ਕੇ ਤੀਹ ਹਜ਼ਾਰ ਰੁਪਏ ਦਾ ਖਰਚ ਆਉਂਦਾ ਜੀ।
ਲੱਗਦਾ
ਇੱਕ ਛੋਟੀ ਛੋਟੀ ਦੁਕਾਨਦਾਰ ਨੂੰ ਸਜਾਵਟ ਕਰਨ ਵਾਸਤੇ ਜ਼ਰੂਰੀ ਹੈ ਕਿ ਲਾਉਣਾ ਪੈਂਦਾ ਇਹ, ਕਿਉਂਕਿ ਮਿੱਟੀ ਇੰਨੀ ਉੱਡ ਰਹੀ ਹੈ ਇੱਥੇ ਜਿਹਦਾ ਕੋਈ ਹਿਸਾਬ ਨਹੀਂ, ਰੋਕਣੀ ਬੜੀ ਮੁਸ਼ਕਲ ਹੈ।
ਬਿਲਕੁਲ
ਅਸੀਂ ਬੇਨਤੀ ਫਿਰ ਕਰਦੇ ਹਾਂ ਮੁੰਡੀਆ ਸਾਹਿਬ ਨੂੰ, ਅਗਰ ਤੁਸੀਂ ਇੱਥੇ ਆ ਕੇ ਸਾਡਾ ਹਾਲ ਦੇਖੋ, ਤੁਸੀਂ ਸਾਡੇ ਤੇ ਤਰਸ ਕਰੋ, ਅਗਰ ਤੁਸੀਂ ਸਾਡਾ ਰੋਡ ਜਲਦੀ ਬਣਾਓਗੇ ਬਹੁਤ ਤੁਹਾਡਾ ਧੰਨਵਾਦ ਕਰਾਂਗੇ। ਅਗਰ ਨਹੀਂ ਹੁੰਦਾ ਨਹੀਂ ਹੁੰਦਾ ਫਿਰ ਜਿਵੇਂ ਡਾਕਟਰ ਸਾਹਿਬ ਨੇ ਗੱਲ ਕੀਤੀ ਜਾਂ ਸਾਡੇ ਹੋਰ ਮਿੱਤਰ ਪਿਆਰੇ ਸਾਰੇ ਖੜੇ ਨੇ, ਫਿਰ ਅਸੀਂ ਬਹੁਤ ਵੱਡਾ ਡੀਸੀ ਕੋਲੇ ਮੰਗ ਪੱਤਰ ਲੈ ਕੇ ਜਾਵਾਂਗੇ ਜੀ। ਅਗਰ ਉੱਥੇ ਵੀ ਸਾਡੀ ਗੱਲ ਨਹੀਂ ਬਣਦੀ ਤਾਂ ਬਹੁਤ ਵੱਡਾ ਧਰਨਾ ਲੈ ਕੇ ਅਸੀਂ ਚੰਡੀਗੜ੍ਹ ਰੋਡ ਜਾਮ ਕਰਾਂਗੇ ਜੀ। ਫਿਰ ਉਸ ਤੋਂ ਬਾਅਦ ਨਹੀਂ ਕਹਿਣਾ
ਬਿਲਕੁਲ ਸਾਫ
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ
ਕਿ ਪਬਲਿਕ ਹਾਂ ਮੁਰਦਾਬਾਦ।
ਸਾਫ ਸਰਕਾਰ ਨੇ ਜਿਹੜੀ ਇਹ ਦੁਕਾਨਦਾਰਾਂ ਦੇ ਦਿੱਤੀ ਹੋਈ ਹੈ ਕਿ ਇਹ ਰੋਡ ਦੇ ਹਾਲਾਤ, ਇਹ ਰੋਡ ਦੇ ਹਾਲਾਤ ਤੁਹਾਨੂੰ ਦਿਖਾਵਾਂਗਾ ਕਿ ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿ ਇਹ ਤਸਵੀਰਾਂ ਨੇ ਤਾਜਪੁਰ ਰੋਡ ਦੀਆਂ, ਕਿ ਜਿੱਥੇ ਹੁੱਡਲ ਚੌਂਕ ਦੇ ਵਿੱਚ ਅਸੀਂ ਮੌਜੂਦ ਹੈਗੇ ਹਾਂ, ਜਿਹਦੇ ਤਸਵੀਰ ਤੁਹਾਨੂੰ ਦਿਖਾਣੀ ਲਾਜ਼ਮੀ ਦੱਸੀ ਜਾਊਗੀ ਕਿ ਇੱਕ ਹੈਵਲ ਸਿਟੀ ਕਰਕੇ ਇੱਕ ਕਲੋਨੀ ਜਿਹੜੀ ਇੱਥੇ ਬਣੀ ਹੋਈ ਹੈ, ਉਹਦੇ ਹਾਲਾਤ ਇੰਨੇ ਮਾੜੇ ਨੇ।
ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ।
ਇਹ ਕਹਾਂ ਸੇ ਆਏ ਹੋ?
तो यहीं से पुनीत नगर से।
कितना खतरा लगता है इस रोड पे आने पे?
बहुत ज़्यादा इधर आने का मन नहीं करता, मजबूरी में लोग को आना पड़ता है।
मजबूरी में आ रहे हो?
हाँ जी।
ਕਿੱਥੋਂ ਆਇਆ
बहुत मजबूरी, बहुत दिक्कत पड़ रही है आने में, बहुत ज़्यादा, बहुत ज़्यादा, बहुत ज़्यादा।
ਹੈ? ਅੱਛਾ, ਹੱਲ ਕੋਈ ਨਹੀਂਗਾ। ਇਹ ਹਾਲਾਤ ਨੇ ਤੁਹਾਨੂੰ ਦਿਖਾ ਰਹੇ ਹਾਂ, ਜਿਹੜੇ ਹਾਲਾਤ ਤੁਹਾਨੂੰ ਦਿਖਾਣੇ ਲਾਜ਼ਮੀ ਜ਼ਰੂਰੀ ਸਮਝੇ ਜਾਣਗੇ ਕਿ ਇਹ ਉਸ ਰੋਡ ਦੇ ਹਾਲਾਤ ਨੇ ਜਿੱਥੇ ਤਰਸ ਦੇ ਆਧਾਰ ਦੇ ਉੱਤੇ ਰੋਡ ਬਣਾ ਦਿੱਤੀ ਜਾਵੇ। ਕਹਿਣਾ ਹੈ ਕਿ ਤਰਸ ਦੇ ਆਧਾਰ ਦੇ ਉੱਤੇ ਇਹ ਰੋਡ ਬਣਾ ਦਿੱਤੀ ਜਾਵੇ, ਲੇਕਿਨ ਅੱਗੇ ਜਿਹੜੀ ਕਲੋਨੀ ਹੈ ਉਹਦੇ ਹਾਲਾਤ ਵੀ ਤੁਹਾਨੂੰ ਦਿਖਾਵਾਂਗੇ ਤੇ ਜੋ ਨਾਲ ਦੀ ਨਾਲ ਵਿਜ਼ੂਅਲ ਜਿਹੜੇ ਚੱਲਦੇ ਪਏ ਨੇ ਉਹਦੇ ਵਿੱਚ ਤੁਸੀਂ ਤਸਵੀਰ ਦੇਖ ਸਕਦੇ ਹੋ। ਲੇਕਿਨ ਬਾਈ ਆ ਰਹੇ ਨੇ, ਬਾਈ ਇੱਧਰ ਲਾਉਂਗੇ ਇੱਕ ਮਿੰਟ। ਚਲੋ ਇਹਨਾਂ ਨੂੰ ਤਾਂ ਪਰਵਾਹ ਨਹੀਂ ਹੋਣੀ ਰੋਡ ਤੋਂ, ਟੁੱਟੀ ਰੋਡ ਹੈ ਕਿ ਨਹੀਂ ਹੈ, ਇਹਨਾਂ ਨੂੰ ਨਹੀਂ ਪਰਵਾਹ ਹੈਗੀ, ਜਾਂਦੇ ਪਏ ਨੇ, ਕੀ ਪਤਾ ਚਾਹਵਾਨ ਹੋਣ। ਲੇਕਿਨ ਇਹ ਤਸਵੀਰ ਦਿਖਾਣੀ ਲਾਜ਼ਮੀ ਇਸ ਕਰਕੇ ਸਮਝੀ ਜਾਊਗੀ ਕਿ ਰੋਡ ਦੇ ਹਾਲਾਤ ਇੰਨੇ ਮਾੜੇ ਨੇ ਕਿ ਇਹ ਸਾਹਮਣੇ ਇੱਕ ਰਸਤਾ ਹੈ, ਤੁਸੀਂ ਆਹ ਦੇਖ ਸਕਦੇ ਹੋ ਕਿੰਨਾ ਖਰਾਬ ਰਸਤਾ ਵਾ ਕਿ ਇੱਥੋਂ ਦੀ।
ਇਹ ਮੇਨ ਚੰਡੀਗੜ੍ਹ ਰੋਡ ਨੂੰ ਜਾਂਦਾ ਹੈ, ਮੇਨ ਚੰਡੀਗੜ੍ਹ ਰੋਡ ਤੇ ਜਾਂਦਾ ਇਹ।
ਹਾਂਜੀ, ਇਹ ਚੰਡੀਗੜ੍ਹ ਰੋਡ ਨੂੰ ਜਾਂਦਾ ਹੈ।
ਹਾਂ, ਆਹ ਜਿੰਨੀਆਂ ਕਲੋਨੀਆਂ ਨੇ, ਜੈਨ ਕਲੋਨੀ ਲਾ ਲਓ, ਜੀਟੀਬੀ ਨਗਰ ਲਾ ਲਓ, ਸ਼ਾਂਤੀ ਵਿਹਾਰ, ਸਾਰਿਆਂ ਦਾ ਮੇਨ ਰਸਤਾ ਇਹ ਹੈ।
ਹਾਂਜੀ ਹਾਂਜੀ, ਤੇ ਇਹਦੇ ਹਾਲਾਤ ਇੰਨੇ ਮਾੜੇ ਨੇ।
ਇਹਦੇ ਹਾਲਾਤ ਇੰਨੇ ਬੜੇ, ਚਾਲੀ ਫੁੱਟ ਦੀ ਰੋਡ ਆ ਇਹ।
ਹੂੰ
ਇਹ ਪਹਿਲਾਂ ਸੜਕ ਬਣੀ ਹੋਈ ਸੀ, ਜਦੋਂ ਅਕਾਲੀ ਸਰਕਾਰ ਆਈ ਉਹਨਾਂ ਨੇ ਇੱਥੇ ਵੱਡਾ ਸੀਵਰੇਜ ਪਾਤਾ, ਸੀਵਰੇਜ ਪਾਤਾ।
ਹੂੰ ਜੀ
ਉਸ ਤੋਂ ਬਾਅਦ ਸਰਕਾਰ ਬਦਲ ਗਈ ਜੀ, ਸ਼ਰਨਜੀਤ ਢਿੱਲੋਂ ਫਿਰ ਐਮਐਲਏ ਬਣ ਗਏ।
ਹਾਂਜੀ ਹਾਂਜੀ
ਐਮਐਲਏ ਬਣ ਗਏ, ਉਸ ਤੋਂ ਬਾਅਦ ਸਰਕਾਰ ਕਾਂਗਰਸ ਦੀ ਆ ਗਈ, ਫਿਰ ਕਿਸੇ ਨੇ ਸੁਣਵਾਈ ਨਹੀਂ ਕੀਤੀ।
ਜੀ। ਹੁਣ ਆਮ ਆਦਮੀ ਪਾਰਟੀ ਆ ਗਈ
ਹੁਣ ਆਮ ਆਦਮੀ ਪਾਰਟੀ ਆ ਗਈ, ਇਹਨਾਂ ਨੂੰ ਮੈਂ ਤਿੰਨ ਵਾਰ ਆਪ ਐਮਐਲਏ ਦਫ਼ਤਰ ਜਾ ਕੇ ਆਇਆ ਮੈਂ ਆਪ, ਇੱਥੇ ਦੋ ਵਾਰ ਸੱਦੇ ਅਸੀਂ, ਕੋਈ ਹੱਲ ਨਹੀਂ ਗਿਆ।
ਜੀ, ਕੋਈ ਹੱਲ ਨਹੀਂ
ਸਾਡੇ ਉੱਥੇ ਆਏ, ਅਸੀਂ ਨੂੰ ਕਿਹਾ ਸਾਡਾ ਹਾਲ ਦੇਖੋ, ਨਾਲ ਸਾਡੇ ਸਕੂਲ ਹੈ, ਤਿੰਨ ਸਕੂਲ ਪੈਂਦੇ ਨੇ, ਬੱਚੇ ਉਹਦੇ ਵਿੱਚ ਗਿਰਦੇ ਨੇ।
ਜੀ।
ਥੋੜ੍ਹਾ ਗਾਹਾਂ ਜਾ ਕੇ ਦੇਖਿਓ ਤੁਸੀਂ, ਸਾਰੀ ਸੜਕ ਤੇ ਪਾਣੀ ਹੀ ਪਾਣੀ ਹੋਇਆ ਫਿਰਦਾ।
ਬਿਲਕੁਲ ਇਹ ਹਾਲਾਤ ਨੇ ਤਾਜਪੁਰ ਰੋਡ ਹੁੱਡਲ ਚੌਂਕ ਦੇ, ਜਿੱਥੇ ਕਈ ਐਮਐਲਏ ਆਏ, ਕਈ ਸਰਕਾਰਾਂ ਆਈਆਂ, ਕਈ ਸਰਕਾਰਾਂ ਚਲੀਆਂ ਗਈਆਂ, ਜਿਹੜੇ ਹਾਲਾਤ ਨੇ ਉੱਦਾਂ ਦੇ ਉੱਦਾਂ ਨੇ। ਲੇਕਿਨ ਕਿੰਨੇ ਕੁ ਲੋਕ ਇੱਥੇ ਡਿੱਗਦੇ ਹੋਣਗੇ, ਕਿੰਨਿਆਂ ਦੀ ਜਿਹੜੀ ਜਾਨ ਜਾਂਦੀ ਹੋਊਗੀ। ਲੇਕਿਨ ਸਾਡੇ ਸਾਹਮਣੇ ਇੱਕ ਬਜ਼ੁਰਗ ਜਿਹੜੇ ਡਿੱਗੇ ਨੇ, ਉਹਨਾਂ ਨੂੰ ਚਲੋ ਅਸੀਂ ਬਚਾ ਤਾਂ ਲਿਆ, ਲੇਕਿਨ ਹਾਲਾਤ ਇੰਨੇ ਮਾੜੇ ਹੋ ਚੁੱਕੇ ਹੋਏ ਨੇ ਕਿ ਇਹਦਾ ਕੋਈ ਵੀ ਹੱਲ ਨਹੀਂ ਹੈ। ਨਾ ਇਹਦਾ ਇਸ ਰੋਡ ਦਾ ਆਖਿਰ ਵਾਲੀ ਵਾਰਸ ਕੌਣ ਹੈ, ਇਸ ਰੋਡ ਦਾ ਕੌਣ ਐਮਐਲਏ ਹੈਗਾ ਜਿਹੜਾ ਇਸ ਰੋਡ ਨੂੰ ਜਿਹੜਾ ਬਣਾ ਕੇ ਦਊਗਾ? ਕਿ ਰੋਡ ਜਿਹੜੀ ਹੈ ਤਰਸ ਦੇ ਆਧਾਰ ਤੇ ਬਣਾਈ ਜਾਊਗੀ ਕਿ ਨਹੀਂ ਬਣਾਈ ਜਾਊਗੀ, ਕਿ ਇਹਦਾ ਟੈਂਡਰ ਜਿਹੜਾ ਲਗਾਇਆ ਜਾਊਗਾ ਕਿ ਨਹੀਂ ਲਗਾਇਆ ਜਾਊਗਾ, ਇਹ ਤਾਂ ਸਮਾਂ ਦੱਸ ਸਕਦਾ। ਲੇਕਿਨ ਇੱਕ ਵੱਡੀ ਗੱਲ ਹੈ ਕਿ ਇਹ ਤਾਜਪੁਰ ਰੋਡ ਹੁੱਡਲ ਚੌਂਕ ਦੇ ਹਾਲਾਤ ਇੰਨੇ ਮਾੜੇ ਨੇ ਕਿ ਮਾੜੇ ਹਾਲਾਤਾਂ ਦੇ ਕਰਕੇ ਜਿਹੜਾ ਇਹ ਰੋਡ ਦੇ ਜਿਹੜੇ ਦੁਕਾਨਦਾਰ, ਉਹਨਾਂ ਸਾਫ਼ ਗੱਲ ਕਹਿਤੀ ਹੈ ਕਿ ਅਸੀਂ ਵੱਡੇ ਪੱਧਰ ਦੇ ਉੱਤੇ ਧਰਨਾ ਲਗਾਵਾਂਗੇ ਤਾਂ ਜਦ ਤੱਕ ਇਹ ਰੋਡ ਨਹੀਂ ਬਣਦੀ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana Live।